ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਇੱਕ ਸੜਕ ਜਾਂਦੀ ਹੈ ਪੱਟੀ ਨੂੰ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂਕੇ ਆ। ਬੁਰਜ ਰਾਇਕਾ ਆਮੋ ਸਾਹਮਣੇ ਪਿੰਡ ਆ। ਤੇ ਕੁਲਦੀਪ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਬਣਾਈਆਂ ਨੇ ਇਸ ਘਰੋਂ। ਸੇਲ ਪਰਚੇਜ ਦਾ ਖਾਸ ਤੌਰ ਤੇ ਵੀਰ ਕੁਲਦੀਪ ਸਿੰਘ ਉਹਨਾਂ ਦਾ ਕੰਮ। ਅੱਜ ਇਸ ਵੀਡੀਓ ਦੇ ਵਿੱਚ 5 ਐਨੀਮਲ ਟੋਟਲ ਤੁਹਾਨੂੰ ਆਪਾਂ ਦਿਖਾਉਣੇ ਆ। ਤਾਜ਼ੀਆਂ ਸੱਜਰ ਸੂਈਆਂ ਦੋ ਮੱਝਾਂ ਦਿਖਾ ਦਿਆਂਗੇ, ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਇੱਕ ਤੋਕੜ ਗੱਭਣ ਬਲੈਕ ਰੰਗ ਦੇ ਵਿੱਚ ਵਹਿੜ ਤੁਸੀਂ ਸਾਹਮਣੇ ਦੇਖ ਰਹੇ ਜੇ ਤੇ ਦੋ ਤੋਕੜ ਵਹਿੜਾਂ ਨੇ। ਇੱਕ ਡੱਬੀ ਬਿਲਕੁਲ ਲਾਲ ਤੇ ਵਾਈਟ ਡੱਬੀ ਦੇ ਵਿੱਚ ਤੁਹਾਨੂੰ ਦਿਖਾ ਦਿਆਂਗੇ, ਇੱਕ ਬਿਲਕੁਲ ਸਾਹੀਵਾਲ ਬਰੀਡ ਦੇ ਵਿੱਚ ਵਹਿੜ। ਇਹ ਦੋਨੋਂ ਤੋਕੜ ਵਹਿੜਾਂ ਹੋਣਗੀਆਂ, ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ ਜੀ। ਤੇ ਸੂਏ ਸੂਏ ਪਸ਼ੂ ਜਿਹੜੇ ਬਿਲਕੁਲ ਸੱਜਰ ਤਾਜ਼ੇ ਆ, ਉਹ ਦੋ ਹੋਣਗੇ ਇਸ ਵੀਡੀਓ ਦੇ ਵਿੱਚ। ਤਰੀਕ ਅੱਜ 7 ਜੂਨ ਨੂੰ ਬਿਲਕੁਲ ਆਪਾਂ ਇਹ ਵੀਡੀਓ ਬਣਾ ਰਹੇ ਆ। ਸਮਾਂ ਦੋਸਤੋ ਮਾਰਨਿੰਗ ਦੇ ਕੋਈ 8, 8:30 ਵਜੇ ਦਾ ਟਾਈਮ ਆ। ਸੋ ਚਵਾਈ ਹੋਣੀ ਅਜੇ ਇਹਨਾਂ ਪਸ਼ੂਆਂ ਦੀ ਬਾਕੀ ਆ, ਠੀਕ ਆ ਜੀ। ਚਵਾਈ ਜਿਹੜੀ ਆਪਾਂ ਰਖਵਾਈ ਸੀਗੀ, ਬਿਲਕੁਲ ਭਰੇ ਥਣ ਜਿਹੜੇ ਤੁਹਾਨੂੰ ਪਸ਼ੂ ਨਜ਼ਰ ਆ ਜਾਣਗੇ। ਕੋਈ ਵੀ ਭਰਾ ਸੱਜਣ ਆਉਂਦਾ, ਆਪਣੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ। ਤੇ ਬਾਕੀ ਇੱਥੇ ਆਣ ਕੇ ਮੇਰਾ ਭਰਾ ਤਸੱਲੀ ਜ਼ਰੂਰ ਕਰ ਲਿਆ ਕਰੋ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੇ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਕੁਲਦੀਪ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ?
ਬੜੇ ਵਧੀਆ ਕੁਲਦੀਪ, ਠੀਕ ਆ ਵੀਰੇ?
ਹਾਂਜੀ ਹਾਂਜੀ, ਠੀਕ ਠਾਕ, ਬੜੀ ਕਿਰਪਾ ਗੁਰੂ ਰਾਮਦਾਸ।
ਚਲੋ ਸ਼ੁਕਰ ਮਾਲਕ ਦਾ।
ਬਾਕੀ ਜਿੰਨੇ ਭੈਣ ਭਰਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਕੁਲਦੀਪ, ਪੰਜ ਨਗ ਨੇ ਅੱਜ ਵੀਰ?
ਹਾਂਜੀ ਹਾਂਜੀ, ਦੋ ਮੱਝਾਂ ਵਾ ਤੇ ਤਿੰਨ ਵਹਿੜਾਂ।
ਠੀਕ ਆ।
ਹਾਂਜੀ।
ਤੋਕੜ ਗੱਭਣ ਇੱਕ ਆ ਤੇ ਦੋ ਤੋਕੜਾਂ ਹੀ ਆ ਆਪਣੇ ਕੋਲ।
ਹਾਂਜੀ ਹਾਂ, ਤੋਕੜ ਗੱਭਣ ਇੱਕ ਤੇ ਦੋ ਤੋਕੜਾਂ ਵਾ ਤੇ ਮੱਝਾਂ ਦੋਵੇਂ ਸੱਜਰਾਂ।
ਠੀਕ ਆ। ਮੈਂ ਦੋਵੇਂ ਸੱਜਰਾਂ ਨੇ।
ਹਾਂਜੀ ਹਾਂਜੀ।
ਲਓ ਵੀ ਮੱਝਾਂ ਦੋਵੇਂ ਸੱਜਰਾਂ ਨੇ, ਠੀਕ ਆ। ਸੋ ਸ਼ੁਰੂਆਤ ਆਪਾਂ ਇਹਨਾਂ ਮੱਝਾਂ ਤੋਂ ਕਰਾਂਗੇ। ਸੋ ਪਹਿਲੇ ਨੰਬਰ ਤੋਂ ਸ਼ੁਰੂਆਤ ਇੱਕ ਕਰਦੇ ਆ ਵੀਰ ਕੁਲਦੀਪ, ਜਿਹੜੀ ਇਹ ਮੱਝ ਇਹ ਸੂਏ ਕਿੰਨਵੇਂ ਆ?
ਇਹ ਦੂਜਾ ਸੂਆ ਸੰਧੂ।
ਦੂਜਾ ਸੂਆ।
ਹਾਂ,
ਅੱਜ ਕਿੰਨੇ ਕੁ ਦਿਨਾਂ ਦਾ ਸੂਆ?
ਸੂਆ 15 ਦਾ ਲਾ ਲੇ ਕੋਈ, 20 ਦਾ ਲਾ ਲੇ, ਆ ਕਟਾ ਏ।
15-20 ਕੁ ਦਿਨਾਂ ਦਾ।
ਹਾਂ, 15 ਦਾ ਇੱਥੇ ਕੀ ਆ, 15 ਲਾ ਲੇ, 20 ਲਾ ਲੇ, ਜੋ ਹੱਥ ਪਾਇਆ।
ਲਓ ਜੀ, ਇਹ ਕੱਟਾ ਬੱਚੇ ਤੋਂ ਤੁਸੀਂ ਆਈਡੀਆ ਲਾ ਲਿਓ ਜੇ, ਕੋਈ 15 ਦਾ ਲਾ ਲਿਓ, ਕੋਈ 20 ਦਾ ਲਾ ਲਿਆ ਜੇ।
ਹਾਂ,
ਇਹ ਕੱਟਾ ਜੇ ਮਗਰ ਮੇਲ ਕਾਫ। ਅੱਛਾ ਕੁਲਦੀਪ ਵੀਰ, ਦੁੱਧ ਤੇ ਥੱਲੇ ਇਸ ਵਕਤ
ਦੁੱਧ 9 ਕਿਲੋ ਹੋਊਗਾ ਨੈਟ ਜਿਹੜਾ।
9 ਲੀਟਰ ਚੁਆਈ ਵਾਲਾ ਜਿਹੜਾ ਬਿਲਕੁਲ ਐ,
ਹਾਂ, 9 ਲੀਟਰ। ਹਾਂ, ਚਵਾਈ ਵਾਲਾ ਪੱਕਾ ਜਿਹੜਾ, ਆਪਣੇ ਵੱਲੋਂ ਭਾਵੇਂ ਦੋ ਡੰਗ ਚੋਲੇ ਕੋਈ ਤਿੰਨ ਚੋਲੇ।
ਠੀਕ ਆ।
ਹਾਂ।
ਤੇ ਚੁਆਈ ਇੱਕ ਵਾਰੀ ਜ਼ਰੂਰ ਦੱਸ ਦੇ ਮੇਰਾ ਭਰਾ, ਆਨਲਾਈਨ ਜਿਹੜੇ ਭਰਾ ਆਪਣੇ ਸੌਦਾ ਕਰਦੇ, ਚਲੋ ਉਹਨਾਂ ਦੇ ਧਿਆਨ 'ਚ ਲਿਆ ਦਈਏ ਆਪਾਂ।
ਹਾਂਜੀ ਹਾਂਜੀ।
ਚੋਣ ਚਵਾ ਦੀ ਚੰਗੀ ਆ, ਭੂਰ ਛੱਟਾ ਥਣ ਬਾਅਦ ਘੱਟ ਕੋਈ, ਠੀਕ ਆ।
ਚੋਣ ਚਵਾਈ ਓਕੇ, ਥਾਣ ਵੱਧ ਘੱਟ ਹੋਊ ਤੇ ਆਪਣੀ ਗਰੰਟੀ ਹੋਊਗੀ। ਹਾਂ,
ਲਓ ਵੀ ਦੋਸਤੋ, ਮਾਲ ਜਿੰਨੀ ਕੁ ਗੱਲ ਸਪਸ਼ਟ ਹੋਊਗੀ ਉਨੀ ਕੁ ਕੀਤੀ ਜਾਊਗੀ। ਸੋ ਵਾਧੂ ਵਧਾ ਚੜਾ ਕੇ ਜਿਹੜੇ ਭਰਾ ਆਪਣੇ ਗੱਲ ਕਰਦੇ ਆ, ਚਲੋ ਉਹ ਵੀ ਉਹਨਾਂ ਦੀ, ਠੀਕ ਆ ਜੀ, ਹੈਬਿਟ ਆ ਜਾਂ ਕਹਿ ਲਓ। ਬਾਕੀ ਬਿਲਕੁਲ ਸਾਫ਼ ਸੁਥਰੀ ਜਿਹੜੀ ਗੱਲਬਾਤ ਹੋਊਗੀ, ਸਾਫ਼ ਸੁਥਰਾ ਪਸ਼ੂ ਹੋਊਗਾ, ਉਹ ਇੱਥੇ ਆਣ ਕੇ ਵੀ ਤਸੱਲੀ ਕਰ ਸਕਦੇ ਜੇ। ਆਨਲਾਈਨ ਕਿਸੇ ਨੇ ਮੰਗਾਉਣਾ, ਉਸ ਬਿਹਾਫ ਤੇ ਤੁਸੀਂ ਆਨਲਾਈਨ ਸੌਦਾ ਵੀ ਕਰ ਸਕਦੇ ਜੇ। 9 ਕਿਲੋ ਧਾਰਾਂ ਇਸ ਮਹਿੰ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਸੂਆ ਕੋਈ 15 ਦਿਨਾਂ ਜਾਂ 15 ਤੋਂ ਪਲੱਸ ਹੋ ਗਿਆ। ਬਾਕੀ ਮਹਿੰ ਚੰਗੀ ਆ, ਬਿਲਕੁਲ ਛੋਟੀ ਸਿੰਗੀ ਦੇ ਵਿੱਚ। ਸੋ ਦੂਜਾ ਤੀਜਾ ਸੂਆ ਦੱਸਿਆ ਨਾ, ਦੂਜਾ ਸੂਆ, ਦੂਜਾ ਸੂਆ।
ਨਹੀਂ ਦੂਜਾ ਸੂਆ, ਦੂਜਾ।
ਬਾਕੀ ਚਿਹਰੇ ਮੋਹਰੇ ਤੋਂ ਨਾਰਮਲੀ ਸਾਰੇ ਭਰਾਵਾਂ ਨੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ।
ਹਾਂ,
ਸੋ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਜੀ
ਬਾਕੀ ਥਣ ਥੁਣ ਬੜਾ ਵਧੀਆ ਵਰਗਾ, ਮੁੱਠ ਵਾਲਾ ਥਣ।
ਨਾ, ਨਾਲੇ ਹੈ ਵੀ ਪੱਧਰ ਇੱਕ ਸਾਰਾ ਨਾ।
ਹਾਂ, ਬਹੁਤ ਹੀ ਜ਼ਿਆਦਾ ਪੱਧਰੀ ਆ। ਦੁੱਧ 10 ਕਿਲੋ ਚਵਾਈ ਜਾਊਗੀ। ਹਾਂ।
ਲੰਮਾ ਤੋਰ ਦੇ ਕੁਲਦੀਪ, ਹਾਂ ਸਿੱਧਾ ਤੋਰ ਦੇ। ਲਓ ਜੀ, ਕਰੋ ਚੈੱਕ।
ਬਾਕੀ ਜੋ ਨਵੇਂ ਨਵੇਂ ਥਾਂ ਤਾਂ ਆਉਂਦੀਆਂ, ਉਦੋਂ ਆਣ ਕੇ ਕੁੜੀਆਂ ਪੱਠੇ ਖਾਂਦੀਆਂ ਨਹੀਂ ਨਾ, ਫਰਕ ਪਾਉਂਦੀਆਂ, ਰਾਤ ਹੀ ਆਈਆਂ।
ਆਹਾ ਹਾ ਕੋਈ ਦੋ ਤਿੰਨ ਦਿਨ ਦਾ, ਚਾਰ ਦਿਨ ਦਾ ਪਸ਼ੂ ਜੀ ਜੂ ਨਹੀਂ ਲਾਉਂਦਾਗਾ।
ਹਾਂ, ਜੀ ਨਹੀਂ ਲਾਉਂਦੀਆਂ।
ਹਾਂ
ਪਰ ਆਓ, ਆਪਣਾ ਨਹੀਂ ਜੀ ਲੱਗਦਾ ਜੋ ਵਾਂਢੇ ਚਲੇ ਜਾਈਦਾ ਤੇ ਇਹਨਾਂ ਨੇ ਇੱਥੇ ਇਹ ਵਿਚਾਰੀਆਂ ਇਸ ਤਰ੍ਹਾਂ ਹੀ ਤੁਰੀਆਂ ਫਿਰਦੀਆਂ।
ਆਹ ਬਿਲਕੁਲ ਬਿਲਕੁਲ ਉਸੇ ਤਰ੍ਹਾਂ ਹੀ ਹੈ। ਸੋ ਬਾਕੀ ਚੱਡੇ ਦੀ ਸਾਫ ਸੁਥਰੀ ਆ ਕਰਮਾਂ ਵਾਲੀ, ਇੱਕ ਸਾਰ ਆ ਬਿਲਕੁਲ ਮੁੱਠੀ ਮੁੱਠੀ ਥਣ ਆ।
ਤੇ ਜਦੋਂ
ਸੋ ਜਿੰਨੀ ਵੀ ਆ ਝੋਟੀ ਚੰਗੀ ਆ।
ਚਵਾਈ ਚੂਈ ਇੱਕ ਨੰਬਰ ਹੋਊਗੀ, ਪੋਲੀ ਹੋਊਗੀ।
ਠੀਕ ਆ।
ਹਾਂ ਹਾਂ,
ਸੋ ਚੰਗੀ ਸਾਫ ਸੁਥਰੀ ਝੋਟੀ ਆ। ਮੂੰਹ ਮੱਥਾ ਤੁਹਾਨੂੰ ਇੱਕ ਵਾਰੀ ਫਿਰ ਲਾਗਿਓਂ ਵਿਖਾ ਦਈਏ। ਆਹ ਦੇਖੋ।
ਬਾਕੀ ਠੰਡੀ ਸੀਲ, ਭਾਵੇਂ ਤਿੰਨ ਵਾਰ ਦਿਹਾੜੀ ਦੀ ਚੋ ਲੈਣਾ।
ਠੀਕ ਆ। ਤੇ ਕੁਲਦੀਪ, ਕੀ ਵੀਰੇ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਹਾਂ, ਮੁੱਲ ਤੇ ਸੰਧੂ ਭਾਵੇਂ ਲੱਖ ਹੀ ਕਰ ਲਈਏ, ਹਾਂ ਨਾ 95,000 ਦੀ ਦੇ ਦਈਏ।
ਆ 95 ਦੀ।
ਹਾਂ, ਹੋਰ ਹਜ਼ਾਰ ਛੱਡ ਦਾਂਗੇ, 94 ਦੀ।
ਕੋਈ ਜਾਇਜ਼ ਹੋਰ ਹੁੰਦਾ ਵਿੱਚੋਂ? 94 ਦੀ। ਠੀਕ ਆ ਵੀਰੇ,
ਹਾਂ ਨਾ 93,000 ਦੀ ਦੇ ਦਾਂਗੇ, 93,000 ਦੀ।
93 ਦੀ। ਲਓ ਵੀ ਇਹ 93,000 ਦੀ ਕਿਸਾਨ ਵੀਰੋ ਝੋਟੀ ਮਿਲ ਜੂਗੀ।
ਹਾਂ,
ਬਾਕੀ ਸਾਫ ਸੁਥਰੀ ਆ ਕਰਮਾਂ ਵਾਲੀ, ਸੱਜੇ ਖੱਬੇ ਪਾਸੇ ਜਿਹੜੇ ਬੰਨੇ ਮਰਜ਼ੀ ਚੈੱਕ ਕਰੀ ਚੱਲੋ। ਆਹ ਦੇਖੋ, ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਬਾਅਦ ਤੁਹਾਨੂੰ ਦਿਖਾ ਰਹੇ ਆ। ਥਣ ਥੁਣ ਬਹੁਤ ਵਧੀਆ, ਵਿਰਲ ਵੰਡ ਚੰਗੀ ਆਪਸੀ ਥਣਾਂ ਦੀ ਤੇ ਮੁੱਠੀ ਮੁੱਠੀ ਥਣ ਆ। ਠੀਕ ਆ ਜੀ। ਸੋ 9 ਕਿਲੋ ਦੀ ਇਹ ਮਾਲਕਣ ਹੈ ਇਸ ਵਕਤ, ਕੋਈ 15 18 ਕੁ ਦਿਨਾਂ ਦੀ ਸੂਈ ਆ।
ਭਾਵੇਂ ਕੋਈ ਵੀਡੀਓ ਕਾਲ ਤੇ ਚਵਾ ਲੇ ਤੇ ਭਾਵੇਂ ਇਦਾਂ ਹੀ ਮੰਗਾ ਲੇ।
ਠੀਕ ਆ ਜੀ।
ਹਾਂ,
ਲੈ ਵੀ ਅੱਗੇ ਨੈਕਸਟ ਆਪਣੇ ਕੋਲ ਕੁਲਦੀਪ ਅਗਲੇ ਬੰਨੇ ਆਹ ਮੱਝ ਆ ਗਈ ਇੱਕ,
ਹਰਾਉਣੀ। ਹਾਂਜੀ, ਇਹ ਤੀਜਾ ਸੂਆ ਸੂਈ।
ਤੀਜਾ ਸੂਆ, ਇਹਦਾ ਸਮਾਂ?
ਹਾਂ, ਇਹਦੀ ਆ ਕੱਟੀ ਆ, ਭਾਵੇਂ ਕੋਈ ਪੰਜੀਆਂ ਦੀ ਲਾ ਲੇ ਤੇ ਭਾਵੇਂ ਕੋਈ ਲਾ ਲੇ ਮਹੀਨੇ ਦੀ।
ਅੱਛਾ, ਆਹ niliravi ਦੀ।
ਹਾਂ, ਨੀਲੀ ਦੀ।
ਲੈ ਵੀ niliravi ਦੀ ਮਗਰ ਕੱਟੀ ਆ।
ਆਵੇ ਧੁੰਨ ਵਿਚਾਰੀ ਦਾ ਧੁੰਨ ਭਰਿਆ ਹੀ ਤੇ ਲਾਇਆ ਹੀ ਕੁਛ ਨਹੀਂ ਉਹਨਾਂ ਹੁਣ, ਟੀਕਾ ਲਵਾਇਆ ਇਹਨੂੰ।
ਠੀਕ ਆ। ਤੁਹਾਨੂੰ ਕੋਈ ਆ ਰੇਸ਼ਾ ਰੂਸ਼ਾ ਕੋਈ ਚੀਜ਼ ਭਰੀ ਹੋਣੀ ਆ ਨਾ, ਪਾਣੀ ਪੂਣੀ ਕੋਈ।
ਹਾਂ ਹਾਂ ਹਾਂ, ਆਹੋ ਲਵਾਇਆ ਟੀਕਾ ਹੁਣ ਇਹਨੂੰ।
ਠੀਕ ਆ ਠੀਕ ਆ ਠੀਕ ਆ।
ਹਾਂ, ਨੀਲੀ ਦੀ ਕੱਟੀ ਤੇ ਬੜੀ ਚੰਗੀ।
ਹਾਂ ਹਾਂ, ਮਾੜਾ ਮੂੰਹ ਐਨੂੰ ਕਰਿਓ ਜੇ, ਬੱਚੇ ਦਾ ਵਿਖਾ ਦਿਓ।
ਹੁਣ ਵਿਖਾਈ ਮੂੰਹ ਇਹਨੂੰ।
ਐਨੂੰ ਕਰਦੇ ਮੂੰਹ ਬੱਚੇ ਦਾ। ਲਓ ਵੀ ਮਗਰ ਕੱਟੀ ਆ। ਠੀਕ ਆ ਜੀ। ਚਲੋ ਕਿਸੇ ਭਰਾ ਦਾ ਸ਼ੌਂਕ ਹੁੰਦਾ, ਮਗਰ ਬੱਚਾ ਚੰਗਾ, ਕੱਟੀ ਮਗਰ ਆ niliravi ਦੀ।
ਹਾਂ, ਬੱਚਾ ਬੜੀ ਚੰਗੀ ਆ ਕੱਟੀ,
ਕੋਈ ਭਰਾ ਕੱਲ ਨੂੰ ਸਾਂਭ ਲਈ ਕਿਸੇ ਨੇ, ਇਹ ਵੀ ਚੰਗੀ ਝੋਟੀ ਤਿਆਰ ਹੋ ਜਾਊਗੀ।
ਕੱਦ ਕੁੱਦ ਵੀ ਕਿੱਡਾ।
ਸੋ ਕੱਦ ਕੁੱਦ ਕੱਟੀ ਦਾ ਵੇਖੋ ਤੁਸੀਂ, ਬਹੁਤ ਸੋਹਣੇ ਖੁੱਲੇ ਸਰੀਰਕ ਬਣਤਰ ਦੀ ਆ, ਸੋਹਣਾ ਪਿੱਠ ਪੁੜਾ ਕਰਮ ਵਾਲੀ ਦਾ ਅੱਜ ਤੋਂ। ਠੀਕ ਆ। ਇਹਨੂੰ ਅੱਜ ਦਿਨ ਕਿੰਨੇ ਦੱਸੇ ਆ ਕੁਲਦੀਪ?
ਇਹਨੂੰ ਭਾਵੇਂ ਕੋਈ 25 ਦਿਨ ਲਾ ਲੇ ਤੇ ਭਾਵੇਂ ਲਾ ਲੇ ਮਹੀਨਾ, ਇੱਥੇ ਗਈ ਆ ਮਹੀਨੇ।
ਕੋਈ ਮਹੀਨੇ 25 ਕੁ ਦਿਨਾਂ ਮਹੀਨੇ ਦੀ, ਚਲੋ ਮਹੀਨਾ ਵੀ ਆਈਡੀਆ ਕੋਈ ਲਾ ਲੇ।
ਹਾਂ ਹਾਂ, ਇੱਥੇ ਗਈ ਅੰਦਰ ਅੰਦਰ ਹੀ। ਇਹ ਨਹੀਂ ਆਪਾਂ ਆਂਦੇ ਵੀ 10 15 ਦਿਨਾਂ ਦੀ ਆ, ਇੱਥੇ ਹੈਗੀ ਆ।
ਆ ਆ ਬਾਕੀ ਮੈਂਹ ਵੀ ਚੰਗੀ ਸਮੀ ਪਲੀ ਪਲੀਤੀ ਆ।
ਹਾਂ, ਮੈਂ ਬਹੁਤ ਨਿੱਗਰ ਬੜੀ ਆ।
ਆਹ ਦੇਖੋ ਜੀ, ਇੱਕ ਸਾਰ ਬਿਲਕੁਲ ਪਿੱਠ ਪੁੜਾ ਤੇ ਚੱਡੇ ਲੇਵੇ ਦੀ ਵੀ ਕਰਮਾਂ ਵਾਲੀ ਪੱਧਰ ਇੱਕ ਸਾਰ ਆ। ਆਹ ਦੇਖੋ, ਇਹਦਾ ਥੱਲੇ ਦੁੱਧ ਹੁਣ ਕਿੰਨਾ?
9 ਕਿਲੋ ਤਿਆਰ ਇਹਦੇ ਕੋਈ।
9 ਕਿਲੋ।
ਹਾਂ,
ਲਓ ਜੀ, 9 ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹੁਣ ਹਾਜ਼ਰ ਆ। ਬਾਕੀ ਮੱਝ ਚੰਗੀ ਆ, ਮੱਝ ਵੀ ਨੀਲੀ ਅੰਗ ਪੱਖ ਦੀ ਆ, ਅੱਖ ਉੱਖ ਬਿੱਲੀ, ਮੱਥੇ ਬੱਲ, ਮਗਰਲੇ ਪੈਰਾਂ ਤੇ ਜਵਾਬ ਹੈਗਾ। ਠੀਕ ਆ ਜੀ। ਸੋ 9 ਕਿਲੋ ਧਾਰਾਂ ਇਸ ਮੈਂਹ ਦੇ ਥੱਲੇ ਵੀ ਹੁਣ ਮੌਕੇ ਤੇ ਹਾਜ਼ਰ ਆ। ਮਗਰ ਕੱਟੀ ਆ ਚੰਗੀ, ਚਲੋ ਉਹ ਆਪਾਂ ਤੁਹਾਨੂੰ ਦਿਖਾਈ ਦਿੱਤੀ ਆ, ਕੋਈ ਭਰਾ ਸ਼ੌਂਕ ਨਾਲ ਅੱਗੇ ਬੱਚਾ ਵੀ ਸਾਂਭ ਲਊਗਾ।
ਬਾਕੀ ਚੋਣ ਚੂਣ ਬੜੀ ਪੋਲੀ।
ਇਹ ਵੀ ਇੱਕ ਸਾਰ ਆ ਬਿਲਕੁਲ ਅਗਲੇ ਪਿਛਲੇ ਥਣਾਂ ਦੀ ਪੱਧਰ।
ਹਾਂ ਹਾਂ ਹਾਂ, ਪੋਲੀ ਪੋਲੀ ਹੋਊ। ਹਾਂ,
ਹਾਂ, ਚਵਾਈ ਪੋਲੀ ਵੀਰ ਕੁਲਦੀਪ,
ਪੋਲੀ ਪੋਲੀ।
ਪਸਮਾਲ ਲਾਉਂਦੀ ਨੂੰ ਦੀ ਇੱਕੇ ਟਾਈਮ ਹਨਾ।
ਹਾਂ, ਬਾਕੀ ਨਿੱਗਰ ਬੜੀ ਹੈ। ਗਾੜੀ। ਬਾਕੀ ਅਸਾਂ ਦੁੱਧ ਉਹ ਹੀ ਦਿੰਦੀਆਂ ਜਦੋਂ ਜਾ ਕੇ ਖਲੋਂਦੀਆਂ ਇੱਕ ਥਾਂ। ਅਜੇ ਤਾਂ ਜੋ ਤੁਰੀਆਂ ਫਿਰਦੀਆਂ ਉਹਦੇ ਇਦਾਂ ਹੀ ਗਾਂਹ ਦੀ ਗਾਂਹ।
ਤੱਕ ਤਾਂ ਔਖਾ ਹੀ ਆ, ਬਾਕੀ ਕੋਈ ਹਫਤਾ ਖੰਡ ਟਿਕਾ ਕੇ ਸੇਵਾ ਕਰੇ ਫਿਰ ਗੱਲ ਬਣਨੀ ਹੈ।
ਫੇਰ ਗੱਲ ਬਣਦੀ ਹੈ।
ਤੇ ਇਹਦਾ ਮੁੱਲ ਕੀ ਕਰਤਾ ਅੱਜ?
ਇਹਦਾ ਮੁੱਲ 95।
ਦੇ ਦਈਏ ਰਿਆਇਤ।
ਹਾਂ ਨਾ, 90,000 ਦੇਣੀ।
ਹੋਰ ਮਾਰ ਦਈਏ ਛਾਲ ਜੇ ਨੇੜੇ ਲੱਗ ਜੀਏ ਕਿਸੇ ਦੇ।
ਹਜ਼ਾਰ ਛੱਡ ਦਾਂਗੇ ਹੋਰ ਚੱਲ।
ਕਿੰਨੇ ਦੀ ਹੋ ਗਈ?
ਹਜ਼ਾਰ ਘੱਟ 90 ਦੀ।
ਹਜ਼ਾਰ ਘੱਟ 90 ਦੀ। ਲਓ ਵੀ ਹਜ਼ਾਰ ਘੱਟ ਇਹ 90 ਦੀ ਕੁਲਦੀਪ ਬੰਦਾ ਵੀ ਦੇਣੀ ਆ।
ਹਾਂ।
8 ਕਿਲੋ ਦੋਸਤੋ ਧਾਰਾਂ ਨੇ, ਬਾਕੀ ਫੇਸ ਕੁਆਲਿਟੀ ਸੋਹਣੀ ਆ।
9 ਕਿਲੋ ਧਾਰਾਂ ਜੇ ਇਦਾਂ ਕੋਈ 8 ਕਿਲੋ ਦੀ ਗਾਰੰਟੀ ਦਿਆਂਗੇ ਉਦਾਂ 9।
8 ਕਿਲੋ ਦੀ ਗਾਰੰਟੀ ਹੈ ਨਾ, ਉਹ ਤਾਂ 9 ਕਿਲੋ ਹੋਵੇ ਨਾ ਹੋਵੇ, 8 ਕਿਲੋ ਦੀ ਗਾਰੰਟੀ ਤਸੱਲੀ ਰਹੂਗੀ, ਠੀਕ ਆ ਜੀ।
ਹਾਂ।
ਤੇ ਬਾਕੀ ਆਹ ਥਣ, ਹਾਂ ਨਹੀਂ ਟਿਕ ਟਕਾ ਗਈ ਨਾ ਅੱਗੇ ਥਾਂ ਟਿਕਾਣੇ ਤੇ ਦੁੱਧ ਕਰਮ ਵਾਲੀ ਕਰਤੂਤ ਵਾਲੀ ਕੋਈ 9 10 10 ਲੀਟਰ ਤਾਂ ਕਿਧਰੇ ਨਹੀਂ ਗਿਆ ਹੈਗਾ।
ਦੁੱਧ ਇਹ ਵੀ 10 ਹੀ ਚਵਾਈ ਜਾਊਗੀ। ਹਾਂ। ਹਾਂ। ਰਾਤ ਹੀ ਆਈ ਹੈ ਵੀ।
ਬਾਕੀ ਪਿੱਠ ਪੁੜੇ ਦੀ ਕਰਮ ਵਾਲੀ ਚੰਗੀ ਆ, ਸਾਫ ਸੁਥਰੀ ਆ, ਪਿੰਡੇ ਦੀ ਮੂੰਹ ਮੱਥੇ ਦੀ ਚੰਗੀ ਆ।
ਹਾਂ।
ਬਾਕੀ ਪਸ਼ੂ ਘਰੇ ਖੜਦਾ ਵੀ ਸੋਹਣਾ ਲੱਗੂਗਾ, ਠੀਕ ਆ ਜੀ।
ਹਾਂ, ਡਰਦੀ ਕੁੜੀ ਥੋੜੀ।
ਸੋ ਨਾਲ ਦੀ ਨਾਲ ਹੀ ਮਗਰ ਕੱਟੀ ਤੁਹਾਨੂੰ ਦਿਖਾਇਆ, ਬੱਚਾ ਬਹੁਤ ਖੂਬਸੂਰਤ ਪਾਇਆ ਕਰਮ ਵਾਲੀ ਨੇ, ਠੀਕ ਆ।
ਹਾਂ, ਬੱਚਾ ਉਹਦੀ ਨੀਲੀ ਦੇ ਕੱਟੀ ਆ।
ਕੱਟੀ ਚੰਗੀ ਆ, ਕੋਈ ਭਰਾ ਚਲੋ ਸ਼ੌਂਕ ਨਾਲ ਤਿਆਰ ਕਰੂਗਾ ਇਹਨੂੰ।
ਹਾਂ।
ਹਾਂ ਲੈ ਵੀ ਸਟੇਟ ਪਟੇ ਦੇ ਵਿੱਚ ਬਹੁਤ ਪਿਆਰੀ ਮੱਝ ਆ ਦੋਸਤੋ, ਇੱਕ ਘੱਟ 90,000 ਦੀ।
ਹਾਂ।
ਅੱਗੇ ਨੈਕਸਟ ਆਪਣੇ ਕੋਲ ਕੁਲਦੀਪ ਇੱਕ ਤੋਕੜ ਗੱਬਣ ਵੈੜ ਆ ਗਈ, ਇੱਕ ਬਲੈਕ ਰੰਗ 'ਚ,
ਇਹ ਸਭ ਤੋਕੜ ਗੱਬਣਾ 3.5 ਮਹੀਨੇ ਦੀ।
3.5 ਮਹੀਨਿਆਂ ਦੀ, ਠੀਕ ਆ ਵੀ।
ਹਾਂ।
ਇਹ ਆਪਣੇ ਹੱਥੀਂ ਚੈੱਕ ਹੋ ਗਈ ਹੈ।
ਚੈੱਕ ਹੁਣੇ ਕਰਾਈ ਆ।
ਆ ਲਓ ਵੀ 3.5 ਮਹੀਨਿਆਂ ਦੀ ਦੋਸਤੋ ਇਹ ਗੱਬਣ ਚੈੱਕ ਆ।
ਹਾਂ। ਥਣ ਥੁਣ ਬਹੁਤ ਚੰਗਾ। ਹਾਂ।
ਤੇ ਬਾਕੀ 10 ਕਿਲੋ ਦੁੱਧ ਵੀ ਆ, ਠੀਕ ਆ, ਦੁੱਧ ਵੀ ਚੰਗਾ।
10 ਕਿਲੋ ਧਾਰਾਂ ਜਿਹੜੀਆਂ ਨੈਟ। ਹਾਂ, ਨੈਟ। ਦੁੱਧ ਸੱਜਣਾ ਜਿੰਨਾ ਵਾ।
ਲਓ ਵੀ ਠੀਕ ਆ ਜੀ,
ਦੁੱਧ ਕੱਢਦੀ ਆ 16 17 ਕਿਲੋ ਸੱਜਰ।
ਸੱਜਰ।
ਹਾਂ।
ਤੇ ਅੱਜ ਚਲੋ 3 ਮਹੀਨਿਆਂ ਦੀ ਚੈੱਕ ਵੀ ਹੋ ਗਈ ਆ,
ਹਾਂ, 3.5 ਮਹੀਨੇ ਦੀ ਚੈੱਕ ਪਾਸ ਆ।
ਠੀਕ ਆ ਜੀ। ਲਓ ਵੀ ਇਹ ਡਬਲ ਫਾਇਦਾ, ਠੀਕ ਆ ਜੀ। ਨਾਲ ਦੀ ਨਾਲ ਕਿਸੇ ਭਰਾ ਨੇ ਚਲੋ ਸੱਜਰ ਲੈਣੀ ਆ, ਉਹ ਕਿਤੇ ਨਾ ਕਿਤੇ 10 ਕਿਲੋ 11 ਕਿਲੋ ਵਾਲੀ ਵੀ ਮਹਿੰਗੀ ਪੈਣੀ ਆ। ਇਹ ਤੋਕੜ ਗੱਬਣਾ ਕੋਈ 2 ਰੁਪਈਆ ਤੁਹਾਨੂੰ ਸਵੱਲੀ ਪੈ ਜਾਊਗੀ।
ਹਾਂ।
10 ਕਿਲੋ ਧਾਰਾਂ ਨੇ, ਵੰਗਾ ਨਿਆਣਾ ਨੂੰ ਨਾ ਪਾ ਲਈਦਾ, ਠੀਕ ਆ।
ਹਾਂ, ਵੰਗਾ ਪਾ ਕੇ।
ਬਾਕੀ ਹੈ ਬਗੈਰ ਬੱਚੇ ਹੋ ਹਨਾ।
ਹਾਂ, ਬੱਚਾ ਬਗੈਰ ਹੈ।
ਹਾਂ ਹਾਂ
ਇਹ ਵੀ ਰਾਤ ਹੀ ਆਈ ਹੈ।
ਠੀਕ ਹੈ।
ਮਾਲ ਸਾਰਾ ਨਹੀਂ ਆ।
ਹਾਂ ਲਓ ਵੀ ਤੋਕੜ ਗੱਭਣੇ ਨਾਗ ਆ, ਠੀਕ ਆ।
ਖਲੋ ਜਾ।
ਸੋ 3 ਮਹੀਨਿਆਂ ਦੀ ਤੇ 10 ਕਿਲੋ ਦੁੱਧ, ਸੋ 3 ਮਹੀਨਿਆਂ ਦੀ ਚੈੱਕ ਪਾਸ ਆ। ਕੋਈ ਭਰਾ ਵੀ ਆਪਣੀ ਤਸੱਲੀ ਕਰਾਉਣੀ ਚਾਹੁੰਦਾ ਕਰ ਸਕਦੇ ਹੋ ਤੁਸੀਂ, ਕਿਉਂਕਿ ਤੋਕੜ ਗੱਭਣ ਜਿਹੜਾ ਨਾਗ ਹੁੰਦਾ, ਠੀਕ ਆ ਜੀ, 3 ਮਹੀਨਿਆਂ ਦੇ ਅੱਗੋਂ ਮਾਲਕ ਦੀ ਚੈੱਕ ਹੋਈ ਆ। ਅੱਗੋਂ ਜਿਹੜਾ ਭਰਾ ਮੇਰਾ ਪੈਸੇ ਲਾਊਗਾ, ਠੀਕ ਆ ਜੀ, ਆਪਣੀ ਤਸੱਲੀ ਕਰਨੀ ਚਾਹੁੰਦੇ ਹੋ ਕਰ ਸਕਦੇ ਹੋ। ਡਾਕਟਰ ਦੇ ਨਾਲ ਗੱਲ ਕਰਕੇ ਜੇ ਕੋਈ ਭਰਾ ਤਸੱਲੀ ਰੱਖਣੀ ਚਾਹੁੰਦਾ ਤੇ ਡਾਕਟਰ ਦੇ ਨਾਲ ਗੱਲਬਾਤ ਕਰਕੇ ਵੀ ਤੁਸੀਂ ਆਹ ਵੇਖੋ ਜੀ, ਹੈ ਠੰਡੀ ਧੀਰੀ, ਉਹਦਾ ਨਹੀਂ ਕੋਈ ਗੱਲ ਹਨਾ।
ਹੈਗੀ ਠੰਡੀ।
ਤਾਂ ਥਣ ਤੋਂ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਲਾਗੇ ਵਿਖਾ ਦਈਏ, ਥੋੜਾ ਪਸ਼ੂ ਐਨੀਮਲ ਡਰਦੇ ਆ ਕਈ ਵਾਰ ਉੱਪਰੇ ਬੰਦੇ ਤੋਂ।
ਚੱਲ।
ਆਹ ਦੇਖੋ
ਰਾਵਣੀ ਛਾਂ ਆ।
ਆਹ ਦੇਖੋ। ਬਾਕੀ ਕੁਲਦੀਪ, ਚੁਆਈ ਅਗਲੇ ਪਿਛਲੇ ਦੀ ਕੋਈ ਮਤਲਬ ਕਿ ਵਾਧ ਘਾਟ ਨਹੀਂ ਕੋਈ ਧਾਰਾਂ ਧੂਰਾਂ ਦੀ?
ਨਾ ਨਾ, ਓਕੇ Okay okay.
ਠੀਕ ਆ ਬਈ।
ਹਾਂ, ਥਣ ਤੇ ਮੱਝਾਂ ਵਾਲਾ ਲੱਗਾ।
ਹਾਂ, ਨਹੀਂ ਥਣ ਤਾਂ ਮਹੀਆਂ ਵਾਲਾ ਹੀ ਆ।
ਹਾਂ।
ਕੀ ਮੁੱਲ ਦੀ ਆ ਬਈ ਕੁਲਦੀਪ?
ਮੁੱਲ ਤੇ ਸੰਧੂ ਸਾਹਿਬ ਜਿੰਨਾ ਮਰਜ਼ੀ ਕਰ ਲਈਏ, 35,000 ਹੀ ਦੇ ਦਈਏ।
ਆਪਾਂ 35 ਦੀ?
ਹਾਂ।
35 34 ਰਹਿਣ ਦੀ ਹੈ, ਹੋਰ ਕਰ ਦਈਏ ਲੈਸ
ਨਾ ਨਾ ਨਾ। ਦੁੱਧ ਤਾਂ ਸੱਜਰਾ ਜਿੰਨਾ।
ਹਾਂ, ਕਰਦੇ ਮਾਨਤਨ ਕੋਈ ਨਹੀਂ।
ਚੱਲ ਯਾਰ ਛੱਡਦਾ, 34 ਦੇ ਦਈਏ।
34 ਦੀ?
ਹਾਂ।
ਵੇਖ ਲਾ।
ਨਹੀਂ, ਬਿਲਕੁਲ ਸਹੀ ਆ।
ਜਲ ਪਾਣੀ ਤੈਨੂੰ ਵੀ ਲੱਭਣਾ ਚਾਹੀਦਾ।
ਹੋਰ 500 ਛੱਡ ਦੂੰ।
ਆਹੋ, ਮੈਂ ਜਲ ਪਾਣੀ ਤੈਨੂੰ ਵੀ ਲੱਭਣਾ ਚਾਹੀਦਾ।
ਹਾਂ।
ਲਾ ਲਾ ਕੇ ਆਪਣਾ ਨਾ ਨਜਾਇਜ਼ ਸੁੱਟ ਦਈਏ।
33,500 ਹੀ ਦੇ ਦਈਏ।
33.5 ਦੀ।
ਹੂੰ।
ਲਓ ਵੀ 33,500 ਦੀ ਇਹ ਵਹਿੜ, 10 ਕਿਲੋ ਦੁੱਧ, 3 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਆਹ ਦੇਖੋ ਜੀ। ਸੋ ਬਾਕੀ ਹੈ ਬੈਕ ਸਾਈਡ ਤੋਂ ਪੱਧਰ ਆ, ਲੇਵੇ ਲੂਵੇ ਦੀ ਬਣਤਰ ਤੁਸੀਂ ਆ ਵੇਖ ਸਕਦੇ ਜੇ, ਠੀਕ ਆ।
ਹੁਣ
ਸੋ ਬਾਕੀ ਤਸੱਲੀ ਕਰ ਹੀ ਲੈਣੀ ਆ ਕਿਉਂਕਿ ਕਰਮਾਂ ਵਾਲੀ ਥੱਲੇ 10 ਕਿਲੋ ਦੁੱਧ ਆ ਖੁੱਲਾ ਡੁੱਲਾ।
ਨਾਲੇ ਦੋ ਦੋ ਦੇ ਨਾਲੇ ਚੋਪੜ ਗਏ।
ਹਾਂ।
ਇੱਕ ਬੰਨੇ ਸੱਜਰ ਤੇ ਇੱਕ ਬੰਨੇ ਗੱਭਣ।
ਹਾਂ, ਗਾਂ ਵੀ ਆਸ ਹੈ ਵੀ ਚਲੋ ਕਰਮ ਵਾਲੀ ਗਾਂ ਨਵਾਂ ਸੂਆ ਵੀ ਸੂ ਪੈਣਾ ਗਾਂ, ਤੇ ਹੁਣ ਵੀ 10 ਕਿਲੋ ਦੁੱਧ ਇਹਨੇ ਕਿਤੇ ਕਰਮ ਵਾਲੀ ਨੇ 9-10 ਲੀਟਰ।
ਹਾਂ। ਇਹ ਮਿਲਦੇ ਮਿਲਦੇ ਉਹ ਸੂ ਪੈਣਾ ਇਹਨੇ। ਹੁਣ ਸਾਢੇ ਤਿੰਨ ਮਹੀਨਿਆਂ ਦੀ ਹੋ ਗਈ ਆ।
ਸਾਰੀ ਗਰਮੀ ਭਰ। ਹਾਂ।
ਦੁੱਧ ਜੇ ਹਰਿਆ ਹੁਰਿਆ ਪਿਆ ਦੁੱਧ ਹੋਰ ਵੱਧ ਜਾਣਾ, ਵਾਲੇ ਤੂੜੀ ਖਾਂਦੀ ਆ।
ਹਾਂ, ਚੰਗੀ ਹੈ।
ਜਿੱਥੋਂ ਘਰੋਂ ਲਈ ਉੱਥੇ ਵੀ ਤੂੜੀ ਖਾਂਦੀ ਆ।
ਠੀਕ ਆ, ਠੀਕ ਆ।
ਹਾਂ।
ਆ ਹਰਿਆ ਹੁਰਿਆ ਥੋੜਾ ਜਿਹਾ ਸਟਾਪ ਹੀ ਸਾਰੇ ਪਾਸੇ।
ਹਾਂ, ਇਹ ਰਾਤ ਦੀ ਆਈ ਕੁੜੀ ਡਿੱਗੀ ਜਾਂਦੀ ਹਲੇ।
ਠੀਕ ਆ, ਠੀਕ ਆ।
ਹੂੰ।
ਲਓ ਵੀ ਅੱਗੇ ਨੈਕਸਟ ਆਪਾਂ ਤੁਹਾਨੂੰ ਦਿਖਾਉਣੇ ਆ ਜੋੜੀ ਤੋਕੜ ਵੈੜਾਂ ਦੀ ਆ। ਇਹ ਬਣੀਆਂ ਸੌਰੀਆਂ ਨਹੀਂ ਗੀਆਂ, ਤੋਕੜ ਵੈੜਾਂ ਆ, ਠੀਕ ਆ ਜੀ।
ਪਰ ਆਇਆ ਨਹੀਂ।
ਸੋ ਜੋੜੇ ਦਾ ਰੇਟ ਵੀ ਕਰਾਂਗੇ ਆਪਾਂ, ਵੈਸੇ ਸਿੰਗਲ ਸਿੰਗਲ ਦਾ ਰੇਟ ਵੀ ਤੁਹਾਨੂੰ ਦੱਸ ਦਿਆਂਗੇ ਜਿੰਨਾ ਜਿੰਨਾ ਮੁੱਲ ਕੁਲਦੀਪ ਕਰੂਗਾ, ਤੇ ਜੋੜੇ ਦੇ ਵਿੱਚੋਂ ਕੋਈ ਡਿਸਕਾਊਂਟ ਹੋਰ ਵੀ ਹੋ ਜਾਊਗਾ ਵਿੱਚੋਂ ਖੁੱਲੇ ਮਾਣ ਤਾਣ। ਇੱਕ ਵੱਡੀ ਵੈੜ ਤੁਹਾਨੂੰ ਦਿਖਾ ਰਹੇ ਆਪਾਂ, ਵਾਈਟ ਤੇ ਬਲੈਕ ਦੇ ਵਿੱਚ ਡਾਬਾ, ਕ੍ਰਾਸ ਬਰੀਡ ਆ। ਤੇ ਕਿੰਨਾ ਦੁੱਧ ਕੁਲਦੀਪ ਤੋਕੜ ਵੈੜ ਆ ਜਿਹੜੀ ਪਹਿਲੇ ਨੰਬਰ ਤੇ ਆ?
ਦੁੱਧ ਤੇ 9 ਹੀ ਹੋਊ, 8 ਜਿਹੜਾ ਪੱਕਾ ਹੋਊਗਾ।
ਹਾਂਜੀ। ਠੀਕ ਆ ਜੀ।
ਹਾਂ।
ਅੱਠੋਂ ਨਹੀਂ ਕੋਈ ਘਟਦਾ ਤੂੰਬਾ ਛਟਾਂਗ?
ਹੋਊਗਾ ਹੀ 8 ਤੇ।
ਆਹੋ, ਵੀ ਅੱਠੋਂ ਪਲੱਸ ਹੋਵੇ ਨਾ ਹੋਵੇ।
ਦੋ ਡੰਗ ਭਾਵੇਂ ਅਗਲਾ ਚਵਾਲੇ ਤੇ ਭਾਵੇਂ ਚਵਾਲੇ ਤਿੰਨ ਡੰਗ।
ਹਾਂ।
ਹਾਂ, ਤੇ ਭਾਵੇਂ ਇਦਾਂ ਹੀ ਮੰਗਾ ਲੇ, ਥਣਾਂ ਦੀ ਗਾਰੰਟੀ ਹੋਊਗੀ।
ਠੀਕ ਆ। ਤੇ ਇਹ ਇਤਨੇ ਕਰਮਾਂ ਵਾਲੀ ਬਹਿਣ ਦਿੰਦੀ ਹੈ ਕੋਈ ਰੱਸੀ ਵੰਗਾ?
ਨਹੀਂ, ਰੱਸੀ ਪਾ ਕੇ।
ਕੋਈ ਹਿਲਦੀ ਜੁਲਦੀ ਨਹੀਂ ਗੀ।
ਨਾ ਨਾ ਨਾ।
ਠੀਕ ਆ।
ਜਾਂ ਗਾਂ ਹੀ ਲਜੂਗੀ ਤੇ ਗਾਂ ਆਪਣੀ।
ਠੀਕ ਆ। ਲਓ ਵੀ ਵੈੜ ਨਹੀਂ ਹਿਲਦੀ, ਠੀਕ ਆ ਜੀ, ਨਿਆਣਾ ਪਾ ਕੇ ਬਹਿ ਕੇ ਚਵਾਈ ਕਰ ਸਕਦੇ ਜੇ।
ਹੂੰ।
8 ਲੀਟਰ ਤੋਂ ਬਾਹਰ ਹੋਵੇਗਾ ਦੁੱਧ, 8 ਲੀਟਰ ਮੰਨ ਕੇ ਕੋਈ ਸੱਜਣ ਸੌਦਾ ਲਾ ਲੇ।
ਹਾਂ
ਬਾਕੀ ਕੱਦ ਕਾਠ ਵਾਲੀ ਹੈ, ਵੱਡੀ ਹੈ ਕਰਮਾਂ ਵਾਲੀ ਹਨਾ ਪੂਰੀ।
ਹਾਂ ਹਾਂ, ਵੱਡੀ ਪੂਰੀ।
ਹਾਂ, ਤੇ ਬਾਕੀ ਥਣ ਚਾਰੇ ਵਰਦੇ ਪੂਰੇ ਓਕੇ ਰਿਪੋਰਟ।
ਓਕੇ ਓਕੇ ਓਕੇ।
ਠੀਕ ਆ ਜੀ। ਸੋ ਵੈੜ ਹਿੱਲ ਜੇ, ਠੀਕ ਆ ਜੀ, ਥਣਾਂ ਦੇ ਵਿੱਚ ਵਾਧ ਘਾਟ ਹੋਵੇ ਤੇ ਕੁਲਦੀਪ ਆਂਦਾ ਵੀ ਵੈੜ ਆਪਾਂ ਵਾਪਸ ਕਰ ਲਾਂਗੇ ਆਪਦੀ।
ਬਰਾਬਰ।
ਬਾਕੀ ਪਲੀ ਸੰਭੀ ਪੂਰੀ ਆ, ਹਾਈਟ ਲੈਂਥ ਪੂਰੀ ਆ, ਫੁੱਲ ਵਜਨ weight ਤੇ ਕ੍ਰੋਸ ਬਰੀਡ ਆ ਗਈ ਆ, ਠੀਕ ਆ ਜੀ। ਤੇ ਸੂਬਿਆਂ 'ਚ ਵੀ ਕੁਲਦੀਪ ਦੂਜਾ ਤੀਜਾ ਹੋ ਗਈ ਹੈ।
ਦੂਜਾ ਸੂਆ। ਹਾਂ, ਦੂਜਾ।
ਜੇ ਗਾਂ ਬਣੀ ਸੌਰੀ ਤੀਜਾ ਸੂਗੀ ਹੈ।
ਹਾਂ, ਬਣੀ ਉਸ ਤਰ੍ਹਾਂ ਪਰ ਥੋੜੇ ਦਿਨ ਹੋਏ ਹਲੇ।
ਅੱਛਾ, ਚਲੋ ਥੋੜੇ ਦਿਨਾਂ ਦਾ ਵੇਰਵਾ ਤਾਂ ਪਾ ਸਕਦੇ ਹਾਂ ਗੱਭਣ, ਜਦੋਂ ਤੱਕ ਪਸ਼ੂ ਨਹੀਂ ਨਿਕਲਦਾ।
ਹੂੰ। ਇਹ ਬਾਬਾ ਪਿਛਲੀ ਵਾਰ ਵੀਡੀਓ ਨਹੀਂ ਬਣਾਈ 28 ਤਰੀਕ ਕਿਹਨੂੰ ਬਣਾਈ ਸੀ, ਉਦੋਂ ਬੋਲੀ।
ਹਾਂ। ਹਾਂ। ਠੀਕ ਆ।
ਹੂੰ। ਤੇ ਇਹਨਾਂ ਨੂੰ ਭਾਵੇਂ ਬਣਾਈ ਸੀ ਦੋ ਨੂੰ।
ਪਰਾਂ।
ਲਓ ਵੀ ਠੀਕ ਆ ਜੀ, ਸੋ ਥਣਾਂ ਦੀ ਸਾਫ ਆ, ਪਾਸ ਆ ਥਣਾਂ ਦੀ। ਜਿਹੜੇ ਭਰਾ ਨੇ ਨਾਰਮਲੀ ਕੋਈ ਚਾਹ ਪਾਣੀ ਦਾ ਡੰਗ ਸਾਰਨਾ ਇਹਨਾਂ ਦਿਨਾਂ ਦੇ ਵਿੱਚ, 8-9, 8-9 ਕਿਲੋ ਧਾਰਾਂ ਇਹਦੇ ਥੱਲੇ ਮੌਕੇ ਤੇ ਮੌਜੂਦ ਆ। ਹਰਿਆ ਮਿਲਣ ਲੱਗ ਪਿਆ ਤੇ ਹੋ ਸਕਦਾ ਕਰਮ ਵਾਲੀ 9 ਦਾ 10 ਲੀਟਰ ਹੀ ਚਵਾ ਜੇ।
ਫੇਰ ਵਾਜੂਗੀ, ਫੇਰ ਵਾਜੂ, ਫੇਰ 10 ਹੀ ਦੇ ਦੂਗੀ।
ਠੀਕ ਆ। ਇਹ ਕੁਲਦੀਪ ਕੀ ਮੁੱਲ ਰਹੂਗਾ ਅੱਜ ਇਹਦਾ?
ਮੁੱਲ 27,000 ਦੇਣੀ, 25,000 ਦੀ।
25,000 ਦੀ ਲੈ ਦੇ ਆ।
ਹਾਂ, 25,000 ਦੀ ਲੈ ਦੇ।
ਲਓ ਵੀ 27,000 ਮੁੱਲ ਤੇ 25,000 ਲੈਣ ਦੇਣਾ, ਠੀਕ ਆ। ਕਰੋ ਚੈੱਕ।
ਜੇ ਬੱਚਾ ਹੋਵੇ ਤੇ ਸੰਧੂ ਸਾਹਿਬ ਭਾਵੇਂ 35,000 ਦੀ।
ਉਹ ਤਾਂ ਹੈ ਠੰਡੀ ਧੀਰੀ ਆ।
ਠੰਡੀ ਸੀਲ ਆ, ਇਦਾਂ ਥੋੜੇ ਹੱਥ ਘੱਟ ਲਵਾਉਂਦੀ ਆ।
ਹਾਂ,
ਵੰਗਾ ਪਾ ਕੇ ਹੁਣੇ ਭਾਵੇਂ ਧਾਰਾਂ ਮਰਾ ਦਈਏ।
ਠੀਕ ਆ, ਠੀਕ ਆ। ਵੰਗਾ ਪਾ ਕੇ ਹਿੱਲਣ ਜੁਲਣ ਵਾਲਾ ਕੋਈ ਕੰਮ ਨਹੀਂਗਾ।
ਹਾਂ, ਵੰਗਾ ਪਾ ਕੇ ਨਾ ਹਿੱਲੂਗੀ, ਭਾਵੇਂ ਸਾਰੀ ਦਿਹਾੜੀ ਥੱਲੇ ਬੈਠਾ ਰਹੇ।
ਠੀਕ। ਹਾਂ, ਚਲੋ ਸਾਰੇ ਦਿਹਾੜੀ ਕੀ ਬਹਿ ਕੇ ਕਰਨਾ।
ਆਹੋ, ਨਹੀਂ ਨਾ, ਫਿਰ ਵੀ ਹੁੰਦਾ ਇਹ ਨਹੀਂ ਵੀ ਯਾਰ 10 ਮਿੰਟ ਬਹਿ ਗਿਆ ਕੋਈ ਲੱਤ ਮਾਰ ਦੂ ਨਾਲ, ਉਹ ਗੱਲ ਨਹੀਂ ਗੀ।
ਆਹ ਬਿਲਕੁਲ ਬਿਲਕੁਲ। ਲਓ ਵੀ ਵੈੜ ਚੰਗੀ ਆ, 25,000 ਦੀ ਮਿਲ ਜੂਗੀ, 27,000 ਮੁੱਲ ਆ।
ਹਾਂ
ਅੱਗੇ ਇੱਕ ਸਾਹੀਵਾਲ ਤੁਹਾਨੂੰ ਵੈੜ ਆਪਾਂ ਦਿਖਾ ਦਿੰਨੇ ਆ।
ਹਾਂ,
ਧੁੰਨ ਬੰਨ ਵਾਲੀ ਆ, ਝਾਲਰ ਝੁੱਲਰ ਉਦਾਂ ਹੀ ਆ ਪੂਰੀ। ਤੇ ਪਲੀ ਸੰਭੀ ਤੁਸੀਂ ਵੇਖੋ ਮੇਰਾ ਭਰਾ ਵੀ ਫੁੱਲ ਵੱਡੀ ਹਾਈਟ ਕੱਦ ਦੀ ਆ। ਇਹ ਵੀ ਤੋਕੜ ਵੈੜ ਹੀ ਆ, ਅੱਗੇ ਬਣੀ ਸੌਰੀ ਤੇ ਨਹੀਂ ਹੈ, ਦਿਨਾਂ 'ਚ ਹੀ ਆ।
ਇਹ ਆ ਤੋਕੜੀ ਆ ਵੀ। ਬਣੀ ਹੈਗੀ ਆ, ਪਤਾ ਨਹੀਂ ਹੁਣ ਟਾਈਮ ਦਾ ਨਹੀਂ ਪਤਾ ਕਿੰਨਾ ਆਇਆ ਜੀ।
ਹੈ ਧੀਰੀ ਉਧਰ ਹਨਾ।
ਹਾਂ, ਠੰਡੀ ਸੀ ਤੇ 5 ਕਿਲੋ ਦੁੱਧ ਹੀ ਨੈਟ ਆ।
ਕਿੰਨਾ ਦੁੱਧ ਕਿੰਨਾ?
ਥਣ ਥੋੜਾ ਜਿਹਾ ਭਾਰਾ ਰੱਖਦੀ ਹੋਵੇ ਏਦਾਂ।
5 ਕਿਲੋ। ਅੱਛਾ, ਵੈਸੇ ਕੋਈ ਫਰਕ ਨਹੀਂ।
ਇਹ ਆਪਣੀ ਚੋਣ ਚੂੰ ਚ ਨਹੀਂ ਫਰਕ ਨਹੀਂ ਹੈਗਾ।
ਤੇ ਪੋਲੀ ਹੈ ਭਰਾਈ ਭਰੂਈ ਦੀ।
ਹਾਂ, ਪੋਲੀ ਪੋਲੀ ਆ।
ਲਓ ਵੀ 5 ਕਿਲੋ ਧਾਰਾਂ ਨੇ, ਠੀਕ ਆ ਵੀ 5 ਕਿਲੋ ਧਾਰਾਂ ਤੇ ਤੋਕੜ ਵੈੜਾ ਬਣੀ ਬੇਸ਼ੱਕ ਹੈਗੀ ਆ, ਠੀਕ ਆ ਜੀ।
ਭਾਈ ਵੇਖ ਲੈਂਦਾ ਇਦਾਂ ਹੀ ਆ ਮੈਂ ਯਾਰ। ਆ
ਦਿਨਾਂ ਦਾ ਵੇਰਵਾ ਜ਼ਰੂਰ ਆ, ਪਰ ਹਜੇ ਚੈੱਕ ਪਾਸ 'ਚ ਨਹੀਂ ਆਉਂਦੀ ਕੋਈ ਵੀ। ਦੁੱਧ ਕਰਮ ਵਾਲੀ ਦਾ ਜਿਵੇਂ ਆਪਾਂ ਗੱਲ ਕਰਦੇ ਮਈਆਂ ਨਾਲ ਦਾ ਹੀ ਚਿੱਟਾ ਦੁੱਧ ਆ।
ਹੂੰ
ਸੋ ਚਾਰੇ ਥਣ ਆ ਤੁਹਾਨੂੰ ਆਪਾਂ ਭਰਾ ਕੇ ਦਿਖਾਈ ਜਾਂਦੇ ਆ, ਠੀਕ ਆ। 5 ਕਿਲੋ, 5 ਦਾ 4 ਹੋਊਗਾ ਕੁਲਦੀਪ ਕਿ 5 ਹੀ ਹੋਊਗਾ?
ਪੰਜ ਹੀ ਹੋਊਗਾ। ਇਹ ਤਾਂ ਇਦਾਂ ਹੀ ਚੋਲਾ ਹੀ ਨਹੀਂ ਇਹਨੇ ਕੋਲ।
ਠੀਕ ਹੈ। ਮਾਰਨਿੰਗ ਚਵਾਈ ਚੁਈ ਕੀਤੀ ਕਿ ਅਜੇ ਚਵਾਈ ਹੋਣੀ ਹੈ ਇਹਦੀ?
ਨਹੀਂ ਨਹੀਂ, ਚਵਾਈ ਹੋਣ ਵਾਲੀ ਹੈ, ਚੱਡਾ ਨਿੱਗਰ ਹੀ ਰੱਖਦੀ ਏ।
ਅੱਛਾ, ਚੱਡੇ ਦਾ ਥੋੜਾ ਵਿਖਾਲਾ ਘੱਟ ਏ।
ਹਾਂ, ਚੱਡੇ ਦਾ ਵਿਖਾਲਾ ਘੱਟ ਹੀ ਕਰਦੀ ਏ।
ਠੀਕ ਆ ਬਈ, ਲਿਆਓ ਕੱਢੋ ਬਾਹਰ ਕੁਲਦੀਪ। ਤੇ ਸੂਆ ਹੈ ਪਹਿਲਣ ਕਿ ਦੂਜੇ ਨੇ?
ਪਹਿਲਣ ਪਹਿਲਣ, ਛੇ ਦੰਦ ਜਲੇ
ਪਹਿਲਣ। ਲਓ ਵੀ ਠੀਕ ਆ ਜੀ। ਸੋ ਮੂੰਹੋਂ ਦੰਦੀ ਇਹ ਕਿਸਾਨ ਵੀਰੋ ਛਿੱਗੀ ਆ, ਤੋਕੜ ਵੈੜ ਆ, 5 ਕਿਲੋ ਦੁੱਧ ਆ, 5 ਦਾ ਬੇਸ਼ੱਕ 4 4.5 ਮੰਨ ਕੇ ਵੀ ਸੌਦਾ ਕਰ ਲਿਆ ਜੇ।
ਆ।
ਤੇ ਆਂਦੀ ਕੁਛ ਨਹੀਂ ਕਰਮ ਵਾਲੀ, ਬਾਕੀ ਕੁਝ ਧਾਰਾਂ ਮਾਰ ਕੇ ਆਪਾਂ ਭਰਾ ਕੇ ਤੁਹਾਨੂੰ ਦਿਖਾਈ ਦਿੱਤੀ ਆ। ਆਹ ਦੇਖੋ।
ਠੰਡੀ ਸੀ ਤੇ ਬੜੀ, ਭਾਵੇਂ ਨਹੀਂ ਇੱਥੇ ਹੀ ਬਹਿ ਜਾ।
ਹਾਂ
ਲੈ, ਆਂਦੀ ਨਹੀਂ ਕੋਲ, ਆਂਦੀ ਇੱਥੇ ਹੀ ਚੋਲਾ ਭਾਵੇਂ ਛੱਡ ਕੇ ਮੈਨੂੰ।
ਹਾਂ, ਨਹੀਂ ਆਉਂਦਾ ਕੋਈ ਗੱਲ ਹੀ ਨਹੀਂ ਕਿ।
ਹਾਂ,
ਠੀਕ ਆ, ਠੀਕ ਆ।
ਇਹੋ ਜਿਹੀਆਂ ਨਹੀਂ ਤੇ ਕਈ ਬੜੀਆਂ ਸਟਾਕਾਂ ਹੀ ਨੇ।
ਨਹੀਂ ਕਈ ਤਾਂ ਬਾਹਲੀਆਂ ਜ਼ਿਆਦੀਆਂ ਹੁੰਦੀਆਂ ਨਾ ਕੁਲਦੀਪ, ਹਨਾ।
ਆਹੋ,
ਚਲੋ
ਨਹੀਂ ਇਹ ਥੋੜਾ ਜਿਹਾ ਕਰਦੀ ਉਹਦਾ ਅਗਲੇ ਨੂੰ ਪਹਿਲਾਂ ਦੱਸ ਦੇ ਵੀ ਕਰਦੀ ਹੈ।
ਹਾਂ ਹਾਂ, ਚਲੋ ਉਹ ਤਾਂ ਦੱਸ ਦੇਣਾ ਚਾਹੀਦਾ ਪਹਿਲਾਂ ਹੀ।
ਹਾਂ ਹਾਂ ਹਾਂ,
ਲਓ ਜੀ, ਠੀਕ ਆ ਜੀ। ਸੋ ਸਾਹੀਵਾਲ ਦੇ ਵਿੱਚ ਦੋਸਤੋ ਇਹ ਵੱਛੀ ਆ, ਪਹਿਲਾ ਸੂਆ ਕਰਮ ਵਾਲੀ ਤੁਰੀ ਆਉਂਦੀ ਆ ਤੇ ਦੁੱਧ 5-4 5-4 ਕਿਲੋ।
ਸੰਧੂ ਸਾਹਿਬ ਅਗਲੇ ਨੇ ਵੀ
ਇਹ ਕੁਲਦੀਪ ਕੀ ਮੁੱਲ?
ਮੁੱਲ ਤੇ ਇਹਦਾ 15,000 ਰੁਪਇਆ।
15?
ਹਾਂ, 14 ਹੀ ਦੇ ਦਈਏ।
14 ਦੀ?
ਹੂੰ।
14 ਦੇ ਦੇ ਦੇ, ਹੋਰ ਰਿਆਇਤ ਕਰਦੇ ਬਾਕੀ।
ਹਜ਼ਾਰ ਛੱਡ ਦਾਂਗੇ, 13,000 ਦੇ ਦਾਂਗੇ।
6-7 ਕਿਲੋ ਹੁੰਦਾ ਤੇ ਫਿਰ ਚਲੋ ਹੋਰ ਮੁੱਲ ਹੋਰ ਵਧੀਆ।
ਜੇ ਜੋੜੀ ਕੋਈ ਲਊ, 35 ਦੇ ਦਾਂਗੇ।
35 ਦੀ?
34 ਹੀ ਦੇ ਦਾਂਗੇ ਜੋੜੀ।
34 ਦੀ। ਲਓ ਵੀ ਵੈਸੇ 15,000 ਤੇ ਕੁਲਦੀਪ ਆਂਦਾ ਵੀ 13 14,000 ਪਰਲੀ ਦਾ।
ਹਾਂ, ਬੰਨ ਭਾਵੇਂ ਵੱਧ ਬੰਨ।
ਤੇ ਆਹ ਤੁਹਾਨੂੰ ਆਪਾਂ ਕੀਤੀ ਸੀਗੀ 33 33.5 ਦੀ।
ਹਾਂ। ਨਹੀਂ, 25 ਦੀ।
25,000 ਦੀ, ਸੌਰੀ।
ਹਾਂ।
ਇਹ 25,000 ਦੀ ਕੀਤੀ ਸੀਗੀ।
ਹਾਂ।
ਇਸ ਕਰਕੇ 25 ਤੇ 15 ਇਹ 40,000 ਬਣਦਾ ਸੀਗਾ, ਤੇ ਜਿਹਦੇ ਵਿੱਚੋਂ ਉਧਰ ਵੀ ਡਿਸਕਾਊਂਟ ਹੋ ਗਿਆ, ਇੱਧਰ ਵੀ ਹੋ ਗਿਆ, ਤੇ 35,000 ਦੀ, 35 ਚੋਂ 1000 ਹੋਰ, 34,000 ਦਾ ਜੋੜਾ ਮਿਲ ਜੂਗਾ।
34,000 ਸਹੀ, 34,000 ਜੋੜਾ ਹੀ ਦੇ ਦਾਂਗੇ।
8 ਕਿਲੋ ਧਾਰਾਂ ਇਹਦੇ ਥੱਲੇ ਕਰਮ ਵਾਲੀ ਦੇ, 5 4 ਉਹਦੇ ਕੋਲ ਥੱਲੇ ਦੁੱਧ ਆ।
ਹਾਂ। ਪੰਜ ਉਹਦੇ ਕੋਲ ਹੈਗਾ।
ਤੇ ਬਾਕੀ ਜੋੜਾ ਕਿਸੇ ਭਰਾ ਨੇ ਲੈਣਾ, ਸਾਫ ਸੁਥਰੀਆਂ ਥਣਾਂ ਦੀਆਂ ਵਹਿੜਾਂ ਨੇ, ਠੀਕ ਆ ਜੀ। ਬੋਲਾਂ ਦੇ ਵਿੱਚ ਹੀ ਰਹਿ ਜੇ ਕਿਤੇ ਆ, ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ, ਠੀਕ ਆ ਜੀ।
ਆਹੋ।
ਸੋ ਵੰਗਾ ਰੱਸੀ ਪਾ ਕੇ ਇਹ ਨਹੀਂ ਕਰਮ ਵਾਲੀ ਪੈਰ ਲੱਤ ਚੱਕਦੀ ਆ, ਵੇਖੋ।
ਹਾਂ।
ਇਹ ਅਗਲੇ ਥਣਾਂ ਦੀ ਚੁਆਈ ਆ, ਠੀਕ ਆ ਜੀ। ਸੋ ਪਸਮਾ ਪਸਮੂ ਹਜੇ ਹੋਇਆ ਨਹੀਂਗਾ।
ਹਲੇ ਪਸਮਾ ਨਹੀਂ ਨਾ ਹੋਇਆ।
ਮਾਰਨਿੰਗ ਦਾ ਟਾਈਮ ਆ, ਠੀਕ ਆ ਜੀ। ਕੋਈ ਭਰਾ ਵੀ ਆਪਣੇ ਦੋ ਟਾਈਮ ਚੋ ਲੋ, ਚਾਰ ਟਾਈਮ ਚੋ ਲੋ, ਜ਼ਿੰਮੇਵਾਰੀ ਮੇਰਾ ਭਰਾ, ਜ਼ਿੰਮੇਵਾਰ ਬਣੋ, ਠੀਕ ਆ ਜੀ। ਜਰੂਰ ਵਿਜ਼ਿਟ ਕਰਿਆ ਕਰੋ। ਆਨਲਾਈਨ ਤੋਂ ਬੇਸ਼ੱਕ ਪਰਹੇਜ਼ ਵੀ ਕਰੋਗੇ ਤੇ ਕੋਈ ਦੋ ਰਾਇਆਂ ਨਹੀਂ ਗੀਆਂ, ਜਿਹੜੇ ਵੀਰ ਨੇ ਮਾਲ ਇੱਥੇ ਆਣ ਕੇ ਵੇਖ ਕੇ ਲੈ ਜਾਣਾ।
ਮੈਂ ਨਾ ਯਾਰ ਉਹ ਗੱਲ ਥੋੜਾ ਇੱਥੇ ਕਹਿ ਕੇ ਹੋਰ ਤੇ ਮੁੜ ਕੇ ਹੋਰ ਹੋ ਜੇ ਇੱਥੇ ਫਿਰ ਐਵੇਂ।
ਲੈ ਵੀ। ਸੋ ਇਹ ਅੱਜ ਕਿਸਾਨ ਵੀਰੋ ਨਗ ਨੇ ਟੋਟਲ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ ਪੰਜ।
ਹਾਂ।
ਸੋ ਮੱਝਾਂ ਦਿਖਾਤੀਆਂ ਦੋ ਤਾਜ਼ੀਆਂ ਸੱਜਰ ਸੂਈਆਂ ਤੇ ਵਹਿੜਾਂ ਤਿੰਨ ਸੀਗੀਆਂ, ਬਾਕੀ ਇਹੋ ਅੱਜ ਮਾਲ ਆ। ਰੇਟ ਬੜੇ ਜਾਇਜ਼ ਤੇ ਜੈਨੂਅਨ, ਠੀਕ ਆ। ਇੱਕ ਕੁਲਦੀਪ ਨੰਬਰ ਕਰ ਦਿਓ ਸਾਂਝੇ ਵੀਰ।
ਨੰਬਰ 9465533237, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਰਾ। ਲਓ ਵੀ ਭਰਾਵੋ, ਕਰੋ ਗੱਲਬਾਤ, ਕਰੋ ਕਾਲ, ਠੀਕ ਆ ਜੀ। ਮਾਲ ਸਾਫ ਸੁਥਰਾ, ਬਾਕੀ ਜਾਇਜ਼ ਰੇਟਾਂ ਤੇ ਆ, ਮੱਝਾਂ ਵੀ ਚੰਗੀਆਂ ਨੇ। ਝੋਟੀ ਭਾਈ ਦੂਜੇ ਸੂਏ ਤੁਹਾਨੂੰ ਆਪਾਂ ਦਿਖਾ ਦਿੱਤੀ ਆ, ਇਹ ਵੀ ਕਰਮ ਵਾਲੀ ਕੋਈ 15 14 ਕੁ ਦਿਨਾਂ ਦੀ ਸੂਈ ਆ, 9-9 ਕਿਲੋ ਦੁੱਧ ਇਹਨਾਂ ਦੇ ਥੱਲੇ ਹਾਜ਼ਰ। ਸੋ ਸਾਫ ਸੁਥਰੇ ਐਨੀਮਲ ਆ, ਠੀਕ ਆ ਜੀ। ਚਵਾਈਆਂ ਮੇਰਾ ਭਰਾ ਕੋਈ ਵੀਡੀਓ ਕਾਲ ਤੇ ਵੇਖ ਲਿਆ ਜੇ, ਇੱਥੇ ਆਣ ਕੇ ਕਰ ਲਿਓ। ਧੰਨਵਾਦ ਜਿੰਨੇ ਭਰਾ ਤੁਸੀਂ ਵੀਡੀਓ ਵੇਖਦੇ ਹੋ, ਵੱਧ ਤੋਂ ਵੱਧ ਸ਼ੇਅਰ ਕਰਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।